ਗੜ੍ਹੀ ਵਿੱਚੋਂ ਦੇ ਦੇ ਥਾਪਣਾ ਸਿੰਘ ਸਰਦਾਰ ਟੋਰੇ। ਵਿਹਲਾ ਹੋ ਗਿਆ ਜਥਾ ਜਾਂ ਜਥੇ ਵਿੱਚੋਂ ਇੱਕ ਇੱਕ ਕਰਕੇ ਜਥੇਦਾਰ ਟੋਰੇ। ਅਰਦਲ ਵਿੱਚ ਬਸ ਪੰਜ ਕੁ ਸਿੰਘ ਰਹਿ ਗਏ, ਬਾਕੀ ਚੋਣਵੇਂ ਸਿਪਾਹ ਸਲਾਰ ਰਹਿ ਟੋਰੇ। ਪੈ ਗਈ ਸਿੰਘਾਂ ਨੂੰ ਸੋਚ ਜਾਂ ਪਾਤਸ਼ਾਹ ਨੇ ਵਾਰੀ ਨਾਲ ਅਜੀਤ ਜੁਝਾਰ ਟੋਰੇ। ਸਿੰਘਾਂ ਸੋਚਿਆ ਪਿਆ ਅੰਧੇਰ ਭਾਵੇਂ, ਵੇਂਹਦੇ ਵੇਂਹਦਿਆਂ ਚਾਨਣਾ ਚਾੜ੍ਹ ਬਈਏ। ਆਈ ਖਿਜ਼ਾਂ ਤੇ ਕਦੇ ਬਹਾਰ ਆਸੀ, ਮੁੱਢੋਂ ਬਾਗ ਨਾ ਕਿਤੇ ਉਜਾੜ ਬਈਏ। ਜਾ ਕੇ ਕੋਲ ਹਜ਼ੂਰ ਦੇ ਕਹਿਣ ਲੱਗੇ, ਦਾਤਾ ਵਕਤ ਸੰਭਾਲਣਾ ਚਾਹੀਦਾ ਏ, ਰਾਜਨੀਤੀ ਜੀਓ ਨੀਤੀਵਾਨ ਬਣ ਕੇ ਔਖੀ ਘੜੀ ਨੂੰ ਟਾਲਣਾ ਚਾਹੀਦਾ ਏ। ਅੰਗਪਾਲ ਜੀਓ ਸਾਡੀ ਬੇਨਤੀ ਏ, ਅੰਗ ਸਿੱਖੀ ਦਾ ਪਾਲਣਾ ਚਾਹੀਦਾ ਏ। ਇਹੋ ਰਾਏ ਹੈ ਸਾਰਿਆਂ ਸੇਵਕਾਂ ਦੀ, ਮੋਇਆ ਪੰਥ ਜਿਵਾਲਣਾ ਚਾਹੀਦਾ ਏ। ਅਸੀਂ ਮਰਾਂਗੇ ਲੜਦੇ ਅੰਤ ਤੀਕਰ, ਐ ਪਰ ਪਾਤਸ਼ਾਹ ਤੁਸੀਂ ਤਿਆਰ ਹੋ ਜਾਓ, ਇੱਥੋਂ ਨਿਕਲ ਜਾਓ ਨੀਲੇ ਤੇ ਲੱਤ ਦੇ ਕੇ ਲੋ ਲੱਗਣਾ ਲੋ ਲੱਗਦਿਆਂ ਜੰਗਲੋਂ ਪਾਰ ਹੋ ਜਾਓ। ਟੁੱਕੇ ਬੁੱਲ ਹਜ਼ੂਰ ਨੇ ਪਾ ਘੂਰੀ, ਕਿਹਾ ਕਿਹੜਾ ਸਰਦਾਰ ਇਹ ਬੋਲਦਾ ਏ? ਸੇਵਕ ਬੋਲਦਾ ਸਿੰਘ ਨੇ ਕਿਹਾ ਅੱਗੋਂ, ਸਾਡਾ ਸਾਂਝਾ ਵਿਚਾਰ ਇਹ ਬੋਲਦਾ ਏ। ਮੈਂ ਨਹੀਂ ਬੋਲਦਾ, ਬੋਲਦਾ ਪੰਥ ਸਾਰਾ, ਬਲਕਿ ਸਾਰਾ ਸੰਸਾਰ ਇਹ ਬੋਲਦਾ ਏ। ਬੈਠਾ ਹੋਇਆ ਮਜ਼ਲੂਮ ਦੇ ਦਿਲ ਅੰਦਰ ਪਿਆ ਆਪ ਕਰਤਾਰ ਇਹ ਬੋਲਦਾ ਏ। ਸਾਡੇ ਜੇ ਲੱਖਾਂ ਪੈਦਾ ਕਰੇਗਾ ਤੂੰ, ਪਾਸਾ ਆਸਾਂ ਕੋਈ ਜਗਤ ਦਾ ਥੰਮਣਾ ਨਹੀਂ, ਪਰ ਜੇ ਤੂੰ ਨਾ ਰਿਓ ਦਸ਼ਮੇਸ਼ ਦੂਲੇ, ਗੋਬਿੰਦ ਸਿੰਘ ਮੁੜ ਕੇ ਫਿਰ ਜੰਮਣਾ ਨਹੀਂ। ਆਇਆ ਰੋਹ ਅੰਦਰ ਪੁਤਲਾ ਸ਼ਾਂਤੀ ਦਾ, ਉਹਦੀ ਵੀਰਤਾ ਸ਼ਾਨ ਵਿਖਾਣ ਲੱਗੀ। ਤੀਰਾਂ ਹੁੰਦਿਆਂ ਨੇ ਗਿੱਠ ਗਿੱਠ ਜੀਭ ਕੱਢੀ, ਆਕੜ ਉਸ ਦੀ ਲੈਣ ਕਮਾਨ ਲੱਗੀ। ਸ਼ੂਕੀ ਵਾਂਗ ਦਮੂਹੀ ਤਲਵਾਰ ਹੁੰਦੀ, ਵੱਟ ਵਿੱਚ ਮਿਆਨ ਦੇ ਖਾਣ ਲੱਗੀ। ਘੋੜਾ ਹਿਣਕਿਆ ਬਾਜ ਨੇ ਖੰਭ ਫੰਡੇ, ਧਰਤੀ ਕੰਬ ਕੇ ਹੋਣ ਹੈਰਾਨ ਲੱਗੀ। ਲਾਟਾਂ ਨਿਕਲੀਆਂ ਨੇਤਰਾਂ ਆਉਂਦਿਆਂ ਚੋਂ, ਡੋਲੀ ਉਸ ਦੀ ਛੱਲੀਆਂ ਪੈ ਗਈਆਂ। ਕਲਗੀ ਉਸ ਦੀ ਚੋਂ ਬਿਜਲੀ ਜਿਹੀ ਲਿਸ਼ਕੀ, ਫੌਜਾਂ ਵਿੱਚ ਤਰਥੱਲੀਆਂ ਪੈ ਗਈਆਂ। ਉਸਨੇ ਕਿਹਾ ਗੰਭੀਰਤਾ ਨਾਲ, ਸਿੱਖੋ ਕੀ ਮੈਂ ਪਿੱਠ ਵਿਖਾ ਕੇ ਨੱਠ ਜਾਵਾਂ? ਜਿਨ੍ਹਾਂ ਮੌਤ ਤੀਕਰ ਮੇਰਾ ਸਾਥ ਦਿੱਤਾ ਹੈ, ਮੈਂ ਉਹ ਪੁੱਤ ਮਰਵਾ ਕੇ ਨੱਠ ਜਾਵਾਂ? ਚਾਰ ਦਿਨਾਂ ਦੀ ਕੂੜੀ ਜਿਹੀ ਜ਼ਿੰਦਗੀ ਲਈ ਮੈਂ ਹੁਣ ਘੋੜਾ ਭਜਾ ਕੇ ਨੱਠ ਜਾਵਾਂ? ਅੰਮ੍ਰਿਤ ਦੇ ਕੇ ਜਿਨ੍ਹਾਂ ਨੂੰ ਅਮਰ ਕੀਤਾ ਹੈ, ਮੈਂ ਉਹ ਪੁੱਤ ਮਰਵਾ ਕੇ ਨੱਠ ਜਾਵਾਂ? ਜੇਕਰ ਆਸ ਮੈਥੋਂ ਇਹੋ ਰੱਖਦੇ ਹੋ, ਤੁਸੀਂ ਸੱਚ ਜਾਣੋ ਕੁਛ ਵੀ ਜਾਣਦੇ ਨਹੀਂ। ਵੇਲਾ ਵਕਤ ਪਛਾਣਦੇ ਹੋ ਭਾਵੇਂ, ਪਰ ਦਸ਼ਮੇਸ਼ ਨੂੰ ਤੁਸੀਂ ਪਛਾਣਦੇ ਨਹੀਂ। ਪਰ ਸਿੱਖ ਨਾਲ ਜਕਲੰਬ ਦੇ ਬੋਲ ਉੱਠੇ, ਹੁਣ ਕੋਈ ਸੁਣ ਸੁਣਾਉਣ ਦੀ ਆਗਿਆ ਨਹੀਂ। ਗੋਬਿੰਦ ਸਿੰਘ ਤੈਨੂੰ ਪੰਥ ਹੁਕਮ ਦਿੰਦਾ ਏ, ਇੱਥੇ ਘੜੀ ਲੰਘਾਉਣ ਦੀ ਆਗਿਆ ਨਹੀਂ। ਤੂੰ ਏ ਗੁਰੂ ਤੇ ਖਾਲਸਾ ਗੁਰੂ ਤੇਰਾ, ਇਹਦਾ ਹੁਕਮ ਪਰਤਾਣ ਦੀ ਆਗਿਆ ਨਹੀਂ। ਤੇਰੀ ਜਾਨ ਮਾਨ ਤੇ ਖਾਲਸੇ ਦੀ, ਇਹਨੂੰ ਕਿਤੇ ਗਵਾਉਣ ਦੀ ਆਗਿਆ ਨਹੀਂ। ਛੇਤੀ ਕਰੋ ਤੇ ਕਲਗੀਆਂ ਜਿਗੇ ਲਾਹੋ, ਦੂਰ ਵੈਰੀਆਂ ਦੀ ਨਜ਼ਰੋਂ ਹਟ ਜਾਓ। ਵੇਲਾ ਪਾ ਕੇ ਫੌਜ ਤਿਆਰ ਕਰ ਲਓ, ਫਿਰ ਵੈਰੀਆਂ ਦੇ ਸਾਹਮਣੇ ਡਟ ਜਾਓ। ਸੁਣਿਆ ਗੁਰੂ ਨੇ ਗੁਰੂ ਦਾ ਹੁਕਮਨਾਮਾ, ਛੇਤੀ ਸੀਸ ਝੁਕਾ ਕੇ ਉੱਠ ਟੁਰਿਆ। ਹੱਥ ਜੋੜ ਦਿੱਤੇ, ਅੱਖਾਂ ਭਰ ਆਈਆਂ ਅਤੇ ਹੁਕਮ ਵਜਾ ਕੇ ਉੱਠ ਟੁਰਿਆ। ਭੇਟਾ ਪੰਥ ਦੀ ਕਲਗੀਆਂ ਜਿਗੇ ਕੀਤੇ, ਬਾਜ ਉਂਗਲੀ ਲਾ ਕੇ ਉੱਠ ਟੁਰਿਆ। ਗੋਬਿੰਦ ਸਿੰਘ ਆਪੇ ਗੁਰੂ ਆਪ ਚੇਲਾ, ਜਗਤ ਤਾਈਂ ਵਿਖਾ ਕੇ ਉੱਠ ਟੁਰਿਆ। ਇਹ ਇਤਿਹਾਸ ਕਹਿੰਦਾ ਹੈ, ਮੋਈ ਹੋਈ ਸਿੱਖੀ ਉਹ ਪੰਜਾਂ ਸਿੰਘਾਂ ਨੇ ਫਿਰ ਜਵਾਬ ਦਿੱਤੀ। ਘੜੀ ਜ਼ੁਲਮ ਦੀ ਆਈ ਸੀ ਪੰਥ ਉੱਤੇ, ਸਿੰਘਾਂ ਗੁਰੂ ਬਣ ਕੇ ਫਿਰ ਟਾਲ ਦਿੱਤੀ। ਕਲਗੀਧਰ ਪਾਤਸ਼ਾਹ ਖਾਲਸੇ ਦਾ ਹੁਕਮ ਮੰਨ ਕੇ, ਖਾਲਸੇ ਦੀ ਅਰਜ਼ ਮੰਨ ਕੇ ਅੱਧੀ ਰਾਤ ਕੋਈ ਇੱਕ ਦੋ ਵਜੇ ਦੇ ਕਰੀਬ ਕਲਗੀਧਰ ਪਾਤਸ਼ਾਹ ਘੋੜੇ ਤੇ ਸਵਾਰ ਹੋ ਕੇ ਆਪਣਾ ਜਾਮਾ ਹਮ ਸ਼ਕਲ ਨੂੰ ਪਹਿਨਾ ਕੇ, ਹੋਰ ਸਿੰਘ ਨੂੰ ਪਹਿਨਾ ਕੇ ਅੱਧੀ ਰਾਤ ਘੋੜੇ ਤੇ ਸਵਾਰ ਹੋ ਕੇ ਨਿਕਲੇ। ਚਮਕੌਰ ਦੀ ਗੜੀ ਵਿੱਚ ਤਾੜੀ ਮਾਰੀ ਕਿ ਸਿੰਘਾਂ ਦਾ ਗੁਰੂ ਜਾ ਰਿਹਾ ਹੈ, ਕਿਸੇ ਵਿੱਚ ਹਿੰਮਤ ਹੈ ਤਾਂ ਫੜ ਸਕਦਾ ਹੈ। ਪਰ ਘੋੜਾ ਜਾ ਰਿਹਾ ਹੈ, ਘੋੜੇ ਜਾਂਦਿਆਂ ਜਾਂਦਿਆਂ ਮੀਂਹ ਪੈ ਰਿਹਾ, ਨਿੱਕੀ ਨਿੱਕੀ ਕਣੀ ਹੈ, ਠੰਡੀ ਹਵਾ ਹੈ, ਪੋਹ ਦੇ ਦਿਨ ਨੇ, ਪੋਹ ਦੀ ਛੇ ਤੇ ਸੱਤ ਦੀ ਰਾਤ ਹੈ। ਤਾਂ ਕਲਗੀਧਰ ਪਾਤਸ਼ਾਹ ਜਾਂਦੇ ਜਾਂਦੇ ਘੋੜਾ ਰਣ ਭੂਮੀ ਦੇ ਵਿੱਚ ਅਟਕ ਗਿਆ, ਨੀਵਾਂ ਸਿਰ ਕਰਕੇ ਖੜੋ ਗਿਆ। ਕਲਗੀਧਰ ਪਾਤਸ਼ਾਹ ਨੇ ਅੱਡੀ ਲਾਈ, ਘੋੜਾ ਥੋੜਾ ਜਿਹਾ ਘੁੰਮ ਕੇ ਫਿਰ ਖਲੋ ਗਿਆ। ਦਇਆ ਸਿੰਘ ਪਿੱਛੇ ਆ ਰਿਹਾ ਹੈ। ਕਲਗੀਧਰ ਪਾਤਸ਼ਾਹ ਨੇ ਵੇਖਿਆ ਆਕਾਸ਼ ਤੋਂ ਲਿਸ਼ਕ ਵੱਜੀ, ਬਦਲੀ ਲਿਸ਼ਕੀ, ਵੇਖਿਆ ਜੁਝਾਰ ਸਿੰਘ ਦੀ ਲਾਸ਼ ਪਈ ਹੋਈ ਏ, ਘੋੜਾ ਚਰਨ ਚੱਟ ਰਿਹਾ ਹੈ। ਕਲਗੀਧਰ ਪਾਤਸ਼ਾਹ ਘੋੜੇ ਤੋਂ ਉਤਰੇ, ਆਪਣਾ ਜੋੜਾ ਵੀ ਲਾਹ ਦਿੱਤਾ, ਮੇਰਾ ਜੁੱਤੀ ਵਾਲਾ ਪੈਰ ਕਿਸੇ ਸ਼ਹੀਦ ਨੂੰ ਨਾ ਲੱਗ ਜਾਏ। ਘੋੜੇ ਤੋਂ ਉਤਰ ਕੇ ਮੈਂ ਲੰਘ ਰਿਹਾ ਸ਼ਹੀਦਾਂ ਦੇ ਉੱਤੋਂ। ਕਲਗੀਧਰ ਪਾਤਸ਼ਾਹ ਨੰਗੇ ਪੈਰੀਂ ਮਾਛੀਵਾੜਾ ਨੂੰ ਚੱਲੇ, ਉਸ ਵੇਲੇ ਦਾ ਸੀਨ ਹੈ। ਗੜੀ ਵਿੱਚੋਂ ਦਸ਼ਮੇਸ਼ ਤਿਆਰ ਹੋ ਪਏ, ਵੇਖ ਸਿੰਘਾਂ ਦੇ ਤਰਲੇ ਤੇ ਹਾੜੇ ਦੇ ਵੱਲ, ਅਰਦਲ ਵਿੱਚ ਲੈ ਕੇ ਦਇਆ ਸਿੰਘ ਤਾਈਂ ਮੱਥਾ ਧਰ ਲਿਆ ਨੇ ਮਾਛੀਵਾੜੇ ਦੇ ਵੱਲ। ਡਿੱਠਾ ਨਾਲ ਸਤਕਾਰ ਦੇ ਪਾਤਸ਼ਾਹ ਨੇ ਜਾਂਦੀ ਵਾਰ ਸ਼ਹੀਦੀ ਅਖਾੜੇ ਦੇ ਵੱਲ, ਲੰਘਦੇ ਹੋਏ ਜੁਝਾਰ ਦੀ ਲਾਸ਼ ਕੋਲੋਂ ਪੈ ਗਈ ਨਿਗਾਹ ਕੁਰਬਾਨੀ ਦੇ ਲਾੜੇ ਦੇ ਵੱਲ। ਪਲ ਭਰ ਵੇਖਿਆ ਦਾਤੇ ਨੇ ਨਾਲ ਗੌਰ ਅਤੇ ਫਿਰ ਮੁਸਕਰਾ ਕੇ ਲੰਘ ਟੁਰਿਆ। ਫਾਹੀਆਂ ਲਾਂਦੀਆਂ ਅੰਦਰਾਂ ਰਹਿ ਗਈਆਂ, ਪਰ ਉਹ ਪੱਲਾ ਛੁਡਾ ਕੇ ਲੰਘ ਟੁਰਿਆ। ਭੁੱਬਾਂ ਨਿਕਲ ਗਈਆਂ ਦਇਆ ਸਿੰਘ ਦੀਆਂ ਤੇ ਉਹ ਘੇਰਨੀ ਖਾ ਕੇ ਬੈਠ ਗਿਆ। ਉਹਦੇ ਲਹੂ ਲਿਬੜੇ ਪੈਰਾਂ ਕੂਲਿਆਂ ਤੇ ਸਿੰਘ ਸੀਸ ਝੁਕਾ ਕੇ ਬੈਠ ਗਿਆ। ਲਹੂ ਪੂੰਝ ਕੇਸਾਂ ਵਿੱਚੋਂ ਝਾੜ ਮੁੱਟੀ ਮਿੱਟੀ ਗੋਦੀ ਵਿੱਚ ਲਟਾ ਕੇ ਬੈਠ ਗਿਆ। ਵੱਲ ਪਿਤਾ ਨਿਰਮੋਹੀ ਦੇ ਵੇਖ ਕੇ ਤੇ ਦਇਆ ਸਿੰਘ ਰੋਹ ਵਿੱਚ ਆ ਕੇ ਬੈਠ ਗਿਆ। ਕੀ ਸੀ ਮੋਤੀਆਂ ਵਾਲੇ ਦਾ ਵਿਗੜ ਜਾਂਦਾ, ਚਾਰ ਹੰਝੂ ਜੇ ਫੁੱਲ ਤੇ ਕੇਰ ਜਾਂਦਾ। ਉਹਦੇ ਤਿਆਗ ਦੀ ਮਹਿੰਦੀ ਨਾ ਲੱਥਣੀ ਸੀ, ਸੁੱਕਾ ਹੱਥ ਜੇ ਪਿਆਰ ਦਾ ਫੇਰ ਜਾਂਦਾ। ਡਿੱਠਾ ਕਲਗੀਆਂ ਵਾਲੇ ਨੇ ਪਰਤ ਕੇ ਤੇ ਉੱਚੀ ਆਵਾਜ਼ ਮਾਰੀ, ਆਜਾ ਦਇਆ ਸਿੰਘਾ, ਬਾਜਾਂ ਨਾਲ ਉਡਾਰੀਆਂ ਲਾਉਂਦਾ ਸੈਂ, ਫਾਹੀਆਂ ਕਿਹੜੀਆਂ ਵਿੱਚ ਫਸ ਗਿਆ ਸਿੰਘਾ। ਬੜਾ ਸੁਖੀ ਏ ਮੌਤ ਦੀ ਗੋਦ ਅੰਦਰ, ਇਹਨੂੰ ਰਹਿਣ ਦੇ ਇੱਥੇ ਹੀ ਪਿਆ ਸਿੰਘਾ। ਕਫਨ ਪਾਉਂਦਾ ਏ ਕੌਣ ਪਰਵਾਨਿਆਂ ਤੇ ਚਾਦਰ ਵਿੱਚ ਲਪੇਟਣਾ ਪਿਆ ਸਿੰਘਾ। ਉਹ ਤਾਂ ਉੱਠ, ਉਹ ਨਹੀਂ ਦੇਸ਼ ਭਗਤ ਹੁੰਦਾ ਜੋ ਸ਼ਹੀਦ ਦੀ ਮੌਤ ਤੇ ਝੂਰਦਾ ਏ। ਇਹ ਤਾਂ ਮੰਜ਼ਲਾਂ ਮਾਰ ਕੇ ਪਿਆ ਏ ਲੰਮਾ ਸਾਡਾ ਪੰਧ ਪਰ ਸੱਜਣਾ ਦੂਰ ਦਾ ਏ। ਕਿਹਾ ਸਿੰਘ ਨੇ, ਪਾਤਸ਼ਾਹ ਤੁਸੀਂ ਚੱਲੋ, ਮੈਂ ਦੀਦਾਰ ਕਰਕੇ ਹੁਣੇ ਆ ਜਾਨਾ, ਇਹਨੂੰ ਮਿਲਾਂਗਾ ਫਿਰ ਕਿਸ ਥਾਂ ਉੱਤੇ, ਮੈਂ ਇਕਰਾਰ ਕਰਕੇ ਹੁਣੇ ਆ ਜਾਨਾ। ਮੇਰੀ ਆਤਮਾ ਤੇ ਬੋਝ ਕੁੰਮਕਾਂ ਦਾ ਹੌਲਾ ਭਾਰ ਕਰਕੇ ਹੁਣੇ ਆ ਜਾਨਾ। ਦਿਓ ਆਗਿਆ ਕਿ ਦੋਹਾਂ ਚੰਨਿਆਂ ਦਾ ਮੈਂ ਸੰਸਕਾਰ ਕਰਕੇ ਹੁਣੇ ਆ ਜਾਨਾ।
ਛੱਡ ਕੇ ਫੁੱਲਾਂ ਨੂੰ ਮਿੱਟੀ ਦੇ ਵਿੱਚ ਰੁਲਦਾ, ਮੇਰਾ ਹੌਸਲਾ ਪਿਆ ਤੇ ਆ ਮਿਲਾਂਗਾ। ਮੈਂ ਸੰਸਕਾਰ ਕਰਨਾ ਸਾਹਿਬਜ਼ਾਦਿਆਂ ਦਾ, ਜੇਕਰ ਜਿਉਂਦਾ ਰਿਹਾ ਤੇ ਆ ਮਿਲਾਂਗਾ। ਗੁਰਾਂ ਆਖਿਆ ਰੋਹ ਦੇ ਨਾਲ ਮੁੜ ਕੇ, ਉੱਠ ਬਣੀਦਾ ਜ਼ਿੰਮੇਵਾਰ ਸਿੰਘਾ, ਜਿੱਤੀ ਹੋਈ ਬਾਜੀ ਨਾਲ ਘਾਲਣਾ ਦੇ ਦਿਆਂ ਕਿਸ ਤਰ੍ਹਾਂ ਦੱਸ ਮੈਂ ਹਾਰ ਸਿੰਘਾ। ਮੇਰੀ ਨਜ਼ਰ ਵਿੱਚ ਸਾਰੇ ਸ਼ਹੀਦ ਸੁੱਤੇ, ਨਾ ਅਜੀਤ ਨਾ ਕੋਈ ਜੁਝਾਰ ਸਿੰਘਾ। ਇੱਕੋ ਜਿਹੇ ਨੇ ਸਾਰੇ, ਜੇ ਕਰ ਸਕਣਾ ਤਾਂ ਫਿਰ ਸਭਨਾਂ ਦਾ ਕਰੀ ਸੰਸਕਾਰ ਸਿੰਘਾ। ਮੇਰੇ ਕਾਲਜੇ ਨੂੰ ਲੱਖਾਂ ਜ਼ਖਮ ਲੱਗੇ, ਤੂੰ ਪਲੋਸ ਨਾ ਇੱਕੋ ਫੱਟ ਅੜਿਆ। ਮੇਰੀ ਨਿਗਾਹ ਤੋਂ ਵੇਖ ਕੋਈ ਇਹਨਾਂ ਵਿੱਚੋਂ ਨਹੀਂ ਅਜੀਤ ਜੁਝਾਰ ਤੋਂ ਘੱਟ ਅੜਿਆ। ਇੱਕੋ ਜਿਹੇ ਟੋਟੇ ਮੇਰੀਆਂ ਆਂਦਰਾਂ ਦੇ, ਉਹ ਸਿੱਖਾ ਝੱਲਿਆ ਵਿਤਕਰਾ ਕਰ ਰਿਹਾ ਏ। ਕੰਡੇ ਮੌਤ ਦੇ ਚੁੱਭੇ ਨੇ ਸਾਰਿਆਂ ਨੂੰ, ਫੁੱਲ ਸ਼ਰਧਾ ਦੇ ਕੱਲੇ ਤੇ ਧਰ ਰਿਹਾ ਏ। ਇੱਥੇ ਸਭਨਾਂ ਸਵਾਸਾਂ ਦਾ ਦਾਨ ਦਿੱਤਾ, ਪਰ ਤੂੰ ਇੱਕ ਖਾਤਰ ਹੋ ਕੇ ਭਰ ਰਿਹਾ ਏ। ਮੈਨੂੰ ਜ਼ਿੰਦਗੀ ਦਿੱਤੀ ਏ ਸਾਰਿਆਂ ਨੇ, ਤੂੰ ਅਜੀਤ ਜੁਝਾਰ ਲਈ ਮਰ ਰਿਹਾ ਏ। ਜੇ ਤੂੰ ਅੰਮ੍ਰਿਤ ਦੀ ਸ਼ਕਤੀ ਗ੍ਰਹਿਣ ਕਰ ਦੋ, ਵੱਖੋ ਵੱਖਰੇ ਤੈਨੂੰ ਨਾ ਬੁੱਤ ਦਿਸਦੇ। ਜੇ ਤੂੰ ਭਾਈ ਕਨ੍ਹਈਏ ਤੋਂ ਸਬਕ ਲੈਂਦੋ, ਤੈਨੂੰ ਸਾਰੇ ਦਸ਼ਮੇਸ਼ ਦੇ ਪੁੱਤ ਦਿਸਦੇ। ਜਿਹੜੇ ਮਰਦੇ ਨੇ ਮੌਤ ਬਹਾਦਰਾਂ ਦੀ, ਉਹ ਨਹੀਂ ਕੱਪਣ ਦੀ ਸਮਝਦੇ ਲੋੜ ਸਿੰਘਾ। ਇਹ ਨੇ ਇਸ਼ਕ ਦੀ ਅੱਗ ਵਿੱਚ ਸੜਨ ਵਾਲੇ, ਰੱਖਦੇ ਚਿਖਾ ਦੀ ਨਹੀਂ ਹੰਝੋਰ ਸਿੰਘਾ। ਮਾਸ ਇਹਨਾਂ ਦਾ ਖਾਣ ਨਿਸ਼ੰਗ ਹੋ ਕੇ, ਇੱਲਾਂ ਕਾਂ ਤਰੋੜ ਤਰੋੜ ਸਿੰਘਾ। ਤਾਂ ਕਿ ਅਣਖ ਦੀ ਜੱਗ ਨੂੰ ਮਿਲੇ ਗੁੜਤੀ, ਜੰਮਣ ਸੂਰਮੇ ਲੱਖ ਕਰੋੜ ਸਿੰਘਾ। ਜੇਕਰ ਇਹਨਾਂ ਨੂੰ ਖੱਪਣ ਦੀ ਚਾਹ ਹੁੰਦੀ, ਇਹਨਾਂ ਵਾਸਤੇ ਖੱਪਣ ਜੇ ਕੋਲ ਰੱਖਦਾ, ਤਾਂ ਮੈਂ ਵੇਂਦਾ ਨਗੇਜ ਕਮਜ਼ੋਰ ਦਾ ਨਾ। ਹੰਝੂ ਇਹਨਾਂ ਲਈ ਹੁੰਦੇ ਜੇ ਅੱਖ ਅੰਦਰ, ਤਾਂ ਮੈਂ ਇਹਨੂੰ ਪਿਆਸਿਆਂ ਟੋਰਦਾ ਨਾ। ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਹੁਕਮ ਬਜਾ ਕੇ ਆ ਗਿਆ ਹਾਂ। ਲੋਕੀ ਕਹਿਣ ਤੇ ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ। ਇਹਨਾਂ ਮਿਹਣਿਆਂ ਤੋਂ ਸਮਝਾਂ ਮਾਣ ਮਿਲਦਾ ਕਿ ਸਰਬੰਸ ਲੁਟਾ ਕੇ ਆ ਗਿਆ ਹਾਂ। ਇਹ ਵੀ ਕਹਿਣ ਲੋਕੀ ਤਾਂ ਵੀ ਸੁਣ ਲਵਾਂਗਾ ਕਿ ਮੈਂ ਜਾਨ ਬਚਾ ਕੇ ਆ ਗਿਆ ਹਾਂ। ਮੈਨੂੰ ਰਤਾ ਪਰਵਾਹ ਨਹੀਂ ਜੱਗ ਸਾਰਾ, ਮੈਨੂੰ ਲੱਖ ਵਾਰੀ ਰਣ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾ ਗੋਬਿੰਦ ਸਿੰਘ ਨੇ ਸਿੱਖ ਹੋਰ ਸਮਝੇ ਤੇ ਪੁੱਤ ਹੋਰ ਸਮਝੇ। ਇਹ ਜੋ ਚਾਦਰੇ ਦਾ ਖੱਪਣ ਪਾ ਰਿਹਾ ਏ, ਇਹਦੇ ਨਾਲ ਇਹ ਚੱਲੇ ਨਹੀਂ ਸੱਜ ਸਿੰਘਾ। ਪਰਦੇ ਪਾ ਸ਼ਹੀਦਾਂ ਤੇ ਖੱਪਣਾਂ ਦੇ, ਇਹਨਾਂ ਦੀਆਂ ਵਡਿਆਈਆਂ ਨਾ ਕੱਜ ਸਿੰਘਾ। ਲੜ ਕੇ ਜੰਗ ਇਦਾਂ ਜਿਹੜੇ ਮਰਨ ਯੋਧੇ, ਖੱਫਣ ਉਹਨਾਂ ਨੂੰ ਹੁੰਦੇ ਨੇ ਬੱਜ ਸਿੰਘਾ। ਟੋਟੇ ਇਹਨਾਂ ਦੇ ਗਿਣਨ ਸ਼ੰਗ ਲੋਕੀ, ਸੂਰਬੀਰਾਂ ਦੀ ਇਹਦੇ ਵਿੱਚ ਲੱਜ ਸਿੰਘਾ। ਜੇਕਰ ਇਹਨਾਂ ਨੂੰ ਖੱਪਣ ਦੀ ਚਾਹ ਹੁੰਦੀ, ਮਰਦੇ ਮਹਿਲੀਂ ਇਹ ਪਲੰਗ ਨਿਵਾਰੀਆਂ ਤੇ, ਇਹ ਬੇਖੱਪਣ ਲਾਸ਼ਾਂ ਪਰਦੇ ਪਾਉਣਗੀਆਂ ਭਾਰਤ ਦੀਆਂ ਸਤਵੰਤੀਆਂ ਨਾਰੀਆਂ ਤੇ। ਓਏ ਅੰਮ੍ਰਿਤਧਾਰੀਆ ਉੱਠ ਨਿਸ਼ਚਿੰਤ ਹੋ ਕੇ, ਰਾਜੀ ਕਦੇ ਨਹੀਂ ਸਾਰਾ ਸੰਸਾਰ ਰਹਿੰਦਾ। ਲੱਤ ਦੋਹੀਂ ਬੇੜੀ ਮੈਂ ਨਹੀਂ ਰੱਖ ਸਕਦਾ, ਜਾਂ ਉਰਾਰ ਰਹਿੰਦਾ ਜਾਂ ਮੈਂ ਪਾਰ ਰਹਿੰਦਾ। ਇੱਕੋ ਚੀਜ਼ ਹੀ ਸੱਜਣਾ ਰੱਖਣੀ ਸੀ, ਜਾਂ ਅਸੂਲ ਰਹਿੰਦਾ ਜਾਂ ਪਰਿਵਾਰ ਰਹਿੰਦਾ। ਨਹੀਂ ਸੀ ਦੋਵਾਂ ਜੋਗੀ ਦਿਲ ਵਿੱਚ ਥਾਂ ਮੇਰੇ ਰਹਿੰਦੀ, ਕੌਮ ਜਾਂ ਪੁੱਤਰਾਂ ਦਾ ਪਿਆਰ ਰਹਿੰਦਾ। ਦਇਆ ਸਿੰਘ ਅੱਗੋਂ ਬੋਲ ਸਕਿਆ ਨਾ, ਹੰਝੂ ਕੇਰਦਾ ਕੇਰਦਾ ਟੁਰ ਪਿਆ ਉਹ। ਸੂਰਮਤਾਈ ਤੇ ਉਸ ਪ੍ਰਮਾਤਮਾ ਦੀ ਮਾਲਾ ਫੇਰਦਾ ਫੇਰਦਾ ਟੁਰ ਪਿਆ ਉਹ, ਮਾਲਾ ਫੇਰਦਾ ਫੇਰਦਾ ਟੁਰ ਪਿਆ ਉਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।